ਇੱਕ ਬਾਂਦਰ ਦਾ ਬੱਚਾ ਹੈ, ਉਹ ਬਾਂਦਰ ਦੇ ਬੱਚੇ ਨੂੰ ਦਰਖਤ ਤੇ ਚੜ੍ਹਨਾ ਔਖਾ ਹੈ ਕਿ ਸੌਖਾ ਹੈ? ਸੌਖਾ ਹੈ। ਪਰ ਜੇ ਉਸ ਬਾਂਦਰ ਦੇ ਬੱਚੇ ਨੂੰ ਅਸੀਂ ਦਸ ਫੁੱਟ ਡੂੰਘੇ ਖੂਹ 'ਚ ਸਿੱਟ ਦਈਏ, ਉਹ ਖੂਹ 'ਚੋਂ ਬਾਹਰ ਨਹੀਂ ਨਿਕਲ ਪਾਉਂਦਾ। ਕੀ ਕਾਰਨ ਹੈ? ਸੌ ਫੁੱਟ ਦੇ ਦਰਖਤ ਤੇ ਬਾਂਦਰ ਦਾ ਬੱਚਾ ਚੜ੍ਹ ਗਿਆ, ਪਰ ਦਸ ਫੁੱਟ ਦੇ ਖੂਹ 'ਚੋਂ ਨਹੀਂ ਨਿਕਲ ਪਾ ਰਿਹਾ। ਕਾਰਨ ਉਹ ਉਹਦਾ ਪਲੇਟਫਾਰਮ ਨਹੀਂ ਹੈ। ਖੂਹਾਂ ਦੇ ਵਿੱਚੋਂ ਨਿਕਲਣਾ ਬਾਂਦਰ ਦਾ ਕੰਮ ਨਹੀਂ ਹੈ। ਬਾਂਦਰ ਦਾ ਕੰਮ ਹੈ ਦਰਖਤਾਂ ਤੇ ਚੜ੍ਹਨਾ, ਪਹਾੜਾਂ ਨੂੰ, ਕੰਧਾਂ ਨੂੰ ਟੱਪਣਾ। ਔਰ ਜਿਹੜਾ ਨਸ਼ਾ ਹੈ, ਇਹ ਖੂਹ ਹੈ। ਜਿਹੜਾ ਇਹਦੇ ਵਿੱਚ ਗਿਰੇਗਾ, ਸਾਰੀ ਉਮਰ ਖੂਹ 'ਚ ਰਹੇਗਾ। ਆਪ ਵੀ ਬਦਨਾਮ ਹੋਏਗਾ, ਆਪਣੇ ਪਰਿਵਾਰ ਨੂੰ ਵੀ ਬਦਨਾਮ ਕਰੇਗਾ, ਆਪਣੇ ਸ਼ਹਿਰ ਨੂੰ ਵੀ ਬਦਨਾਮ ਕਰੇਗਾ, ਆਪਣੀ ਸਟੇਟ ਨੂੰ ਵੀ ਬਦਨਾਮ ਕਰੇਗਾ। ਔਰ ਬਹੁਤ ਜਲਦੀ ਇਹ ਬਦਨਾਮੀ ਦਾ ਟੋਕਰਾ ਲੈ ਕੇ ਇਸ ਯਾਤਰਾ ਨੂੰ, ਦੁਨੀਆ ਤੋਂ ਸਰੀਰਕ ਯਾਤਰਾ ਨੂੰ ਖਤਮ ਕਰਕੇ ਅਲਵਿਦਾ ਕਹਿ ਦੇਗਾ।